ਜਗਰਾਉਂ ਦੇ ਪਿੰਡ ਮੱਲਾ ਦੀ ਰਹਿਣ ਵਾਲੀ 41 ਸਾਲ ਦੀ ਬਲਵਿੰਦਰ ਕੌਰ ਨੂੰ ਉਸ ਦੇ ਪਤੀ ਨੇ ਕੈਨੇਡਾ ਵਿੱਚ ਪਹੁੰਚ ਕੇ ਕਤਲ ਕਰ ਦਿੱਤਾ ਅਤੇ ਆਪਣੀ ਮਾਂ ਨੂੰ ਵੀਡੀਓ ਕਾਲ ਕਰਕੇ ਆਪਣੀ ਮਾਂ ਨੂੰ ਦੱਸਿਆ ਕਿ ਉਸ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਮੱਲਾ ਪਿੰਡ ਵਿੱਚ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਜਿੱਤੇ ਇਸ ਮਾਮਲੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਉੱਥੇ ਹੀ ਭਾਰਤ ਸਰਕਾਰ ਤੋਂ ਆਪਣੀ ਧੀ ਦੀ ਮ੍ਰਿਤਕ ਦੇ ਪੰਜਾਬ ਲਿਆਉਣ ਵਿੱਚ ਮਦਦ ਦੀ ਮੰਗ ਕੀਤੀ ਹੈ ਪਿੰਡ ਮੱਲਾ ਵਿੱਚ ਇੱਕ ਆਤ ਗਰੀਬ ਦੀ ਧੀ ਦੇ ਪੇਕੇ ਘਰ ਦੀ ਹਾਲਤ ਕੋਈ ਜ਼ਿਆਦਾ ਵਧੀਆ ਨਹੀਂ ਅਤੇ 24 ਸਾਲ ਪਹਿਲਾਂ ਮ੍ਰਿਤਕਾ ਦੇ ਪਿਤਾ ਨੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੀ ਧੀ ਦਾ ਵਿਆਹ ਲੁਧਿਆਣੇ ਦੇ ਰਹਿਣ ਵਾਲੇ ਜਗਪ੍ਰੀਤ ਸਿੰਘ ਨਾਲ ਕੀਤਾ ਜਿਸ ਦੇ ਘਰ ਦੋ ਬੱਚਿਆਂ ਨੇ ਜਨਮ ਲਿਆ ਬੇਟੀ ਨੂੰ 3 ਸਾਲ ਪਹਿਲਾਂ ਆਈਲੈਂਡਸ ਕਰਵਾ ਕੇ ਕੈਨੇਡਾ ਭੇਜਿਆ ਗਿਆ ਅਤੇ 1 ਸਾਲ ਬਾਅਦ ਇਹ ਬਲਵਿੰਦਰ ਕੌਰ ਆਪਣੀ ਧੀ ਗੋਲ ਕੈਨੇਡਾ ਵਿੱਚ ਪਹੁੰਚ ਗਈ ਉਸਦੇ ਪਤੀ ਦੀ ਕੈਨੇਡਾ ਜਾਣ ਲਈ 3 ਵਾਰ ਰਿਫਿਊਜ਼ਨ ਆ ਗਈ ਜਿਸ ਲਈ ਉਹ ਆਪਣੀ ਪਤਨੀ ਤੇ ਉਸਦੇ ਪੇਕੇ ਪਰਿਵਾਰ ਨੂੰ ਜ਼ਿੰਮੇਵਾਰ ਸਮਦਾਰਿਆ ਇਸ ਲਈ ਕਈ ਵਾਰ ਦੋਵੇਂ ਪਤੀ ਪਤਨੀ ਦੀ ਭੂਤ ਤੇ ਵੀ ਕਾਫੀ ਲੜਾਈ ਹੁੰਦੀ ਰਹੀ ਜਿਸ ਨੂੰ ਦੇਖਦੇ ਜਸਪ੍ਰੀਤ ਰਾਜੂ ਦੀ ਬੇਟੀ ਨੇ ਆਪਣੇ ਪਿਤਾ ਨੂੰ ਇਸੇ ਮਹੀਨੇ 11 ਤਰੀਕ ਨੂੰ ਕੈਨੇਡਾ ਸੱਦ ਲਿਆ ਅਤੇ ਜਦੋਂ ਕੈਨੇਡਾ ਪਹੁੰਚਿਆ ਤਾਂ 15 ਮਾਰਚ ਨੂੰ ਹੀ ਉਸ ਨੇ ਆਪਣੀ ਪਤਨੀ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਅਤੇ ਉਸ ਕਤਲ ਦੀ ਵੀਡੀਓ ਬਣਾ ਕੇ ਆਪਣੀ ਮਾਂ ਨੂੰ ਦਿਖਾ ਦਿੱਤੀ ਮੇਰਾ ਨਾਮ ਰਾਜਵਿੰਦਰ ਕੌਰ ਆ ਬਲਵਿੰਦਰ ਕੌਰ ਮੇਰੀ ਭੈਣ ਸੀ ਮੇਰੇ ਨਾਲੋਂ ਛੋਟੀ ਸੀ ਪਹਿਲਾਂ ਉਹਨਾਂ ਦੀ ਬੇਟੀ ਗਈ ਸੀ ਬੈਂਡ ਲੈ ਕੇ ਤੇ ਉਹਨੂੰ ਬਾਹਰ ਭੇਜਿਆ ਸਾਰਿਆਂ ਨੇ ਹੈਲਪ ਕੀਤੀ ਅਸੀਂ ਵੀ ਕੀਤੀ ਜੀ ਰਲ ਮਿਲ ਕੇ ਉਹਨੂੰ ਭੇਜਿਆ ਬਾਹਰ ਜਾ ਕੇ ਉਹ ਕਾਫੀ ਬਿਮਾਰ ਹੋ ਗਈ ਸੀ ਉਹਨਾਂ ਨੂੰ ਬਾਹਰ ਜਾ ਕੇ ਪ੍ਰੋਬਲਮ ਆਈ ਮੈਡੀਕਲ ਪ੍ਰੋਬਲਮ ਡਾਕਟਰ ਨੇ ਕਹਿ ਕੇ ਉਹਨਾਂ ਦੀ ਸਰਜਰੀ ਹੋਊਗੀ ਫਿਰ ਉਹਨਾਂ ਨੇ ਉਹਨੂੰ ਬੁਲਾਇਆ ਕਿ ਇਹਨਾਂ ਦੀ ਕੇਅਰ ਵਾਸਤੇ ਕਿਸੇ ਨੂੰ ਚਾਹੀਦਾ ਉਹਨਾਂ ਨੇ ਆਪਣੀ ਮਦਰ ਨੂੰ ਬੁਲਾਇਆ ਤੇ ਉਹਨਾਂ ਨੂੰ ਗਿਆ ਨੂੰ ਹੁਣ 2 ਸਾਲ ਹੋ ਗਏ ਸੀ ਜੀ 2 ਸਾਲ ਦੇ ਕਰੀਬ ਹੋ ਗਏ ਸੀ ਲਗਾਤਾਰ ਹੀ ਉਹਨਾਂ ਦਾ ਹਸਬੰਦ ਕਹਿ ਰਿਹਾ ਸੀ ਕਿ ਮੈਨੂੰ ਲੈ ਕੇ ਜਾਓ ਮੈਨੂੰ ਵੀ ਬੁਲਾਓ ਉਹ ਆਪਣੀ ਬੱਚੀ ਨੂੰ ਵੀ ਦੇਖਦੇ ਸੀ ਤੇ ਉਹਦੀ ਸਟੱਡੀ ਵੀ ਕਰਵਾਉਂਦੇ ਸੀ ਫੀਸਾਂ ਭਰਦੇ ਸੀ ਤੇ ਸਾਰਾ ਕੁਝ ਖੁਦ ਹੀ ਦੇਖਦੇ ਸੀ ਉਹ ਬਿਮਾਰ ਹੋਣ ਦੇ ਨਾਤੇ ਤੇ ਉਹਨਾਂ ਨੂੰ ਸਾਰਾ ਕੁਝ ਆਪ ਹੀ ਕਰਵਾਉਂਦੇ ਸੀ ਤੇ ਇਹ ਕਹਿੰਦੇ ਸੀ ਵੀ ਸਾਨੂੰ ਜਲਦੀ ਬੁਲਾਓ ਨਹੀਂ ਸੀ ਉਹ ਕਹਿੰਦੇ ਸੀ ਹਜੇ ਮੇਰੀ ਮਨੀ ਪ੍ਰੋਬਲਮ ਆ ਮੈਂ ਨਹੀਂ ਬੁਲਾ ਸਕਦੀ ਦੋ ਵਾਰੀ ਇਹਨਾਂ ਦਾ ਲਾਇਆ ਵੀ ਔਰ ਰਿਫਿਊਜ਼ਲ ਆ ਗਈ ਜਦੋਂ ਰਿਫਿਊਜ਼ਲ ਆ ਜਾਂਦੀ ਆ ਬਲੇਮ ਸਾਨੂੰ ਕਰਦੇ ਆ ਮੇਰੇ ਫਾਦਰ ਸਾਹਿਬ ਨੂੰ ਕਰਦੇ ਆ ਇਕੱਲੇ ਪਾਪਾ ਘਰ ਸੀ ਕਈ ਵਾਰੀ ਸਾਡੇ ਘਰ ਵੀ ਆਏ ਇਨਤੇ ਟੈਕ ਕਰਨ ਫਿਰ ਉਹਨਾਂ ਨੂੰ ਕਿਹਾ ਬਸ ਜਿੱਦਾਂ ਕੋਈ ਮੈਂਟਲੀ ਅਫਸੈਟ ਜਾਂ ਕੁਝ ਹੋਰ ਜਾਂ ਪਿੱਛੇ ਤੂੰ ਉਹਨੂੰ ਕਿਹਾ ਜਾ ਰਿਹਾ ਫੋਰਸ ਕਰੀ ਜਾ ਰਿਹਾ ਵੀ ਤੂੰ ਆ ਕਰ ਆ ਕਰ ਬਸ ਉਹ ਇਦਾਂ ਹੀ ਇੱਥੇ ਬਾਰੀ-ਬਾਰੀ ਆਉਂਦਾ ਸਾਨੂੰ ਸਭ ਨੂੰ ਤੰਗ ਕਰਦਾ ਈਵਨ ਕਿ ਮੈਨੂੰ ਵੀ ਤੰਗ ਕਰਦਾ ਸੀ ਮੇਰੇ ਸਹੁਰੇ ਘਰ ਮੇਰੇ ਸਹੁਰੇ ਘਰ ਵਾਲਿਆਂ ਨੂੰ ਵੀ ਫੋਨ ਕਰਕੇ ਬੋਲਦਾ ਸੀ ਮੈਨੂੰ ਬੋਲਦਾ ਸੀ ਉੱਥੇ ਕੀ ਨਾਮ ਸੀ ਉਹਦਾ ਜੀਜੇ ਦਾ ਜਗਪ੍ਰੀਤ ਜਗਪ੍ਰੀਤ ਜਦੋਂ ਤੀਸਰੀ ਵਾਰੀ ਉਹਦਾ ਲਗਾਏ ਪੇਪਰ ਅਪਲਾਈ ਕੀਤੇ ਉਹਦਾ ਬਣ ਗਿਆ ਤੇ ਉਹ ਚਲਾ ਗਿਆ ਪਰ ਜੋ ਇੱਥੇ ਬੋਲਦਾ ਸੀ ਮੈਂ ਇਹਨੂੰ ਬਾਹਰ ਜਾ ਕੇ ਮਾਰ ਦੇਣਾ ਮਾਰ ਦੇਣਾ ਪਰ ਸਾਨੂੰ ਸੱਚ ਨਹੀਂ ਸੀ ਹੁੰਦਾ ਵੀ ਚਲੋ ਬੰਦਾ ਜੋ ਕਹਿੰਦਾ ਉਹ ਨਹੀਂ ਕਰਦਾ ਪਰ ਉਹਨੇ ਉਹਦੇ ਮਨ ਵਿੱਚ ਉਹੀ ਗੱਲ ਰਹੀ ਜੋ ਉਹਨੇ ਇੱਧਰ ਕਿਹਾ ਉਹ ਜਾ ਕੇ ਕੀਤਾ ਉਹ ਇਹੀ ਕਹਿੰਦਾ ਸੀ ਉਹ ਮੈਨੂੰ ਵੀ ਕਹਿੰਦਾ ਸੀ ਮੇਰੇ ਹਸਮੇ ਨੂੰ ਕਹਿੰਦਾ ਸੀ ਆਪਣੀ ਵਾਲੀ ਨੂੰ ਇੱਧਰ ਮਾਰ ਦੇ ਮੈਂ ਆਪਣੇ ਵਾਲੀ ਨੂੰ ਕਨੇਡਾ ਮਰੂੰਗਾ ਅੱਗੇ ਪਹਿਲਾਂ ਨਿਊਜ਼ ਆਈਆ ਮੈਂ ਕੁਝ ਨਹੀਂ ਬੋਲਿਆ ਖੁੱਲਕੇ ਨਹੀਂ ਬੋਲਿਆ ਮੈਂ ਨਹੀਂ ਸਾਰਾ ਕੁਝ ਮੈਂ ਚੁੱਪ ਕਰਨਾ ਚਾਹੁੰਦੀ ਹੁੰਦਾ ਜਦੋਂ ਮੈਨੂੰ ਹੀ ਬਲੇਮ ਕਰੀ ਜਾ ਰਿਹਾ ਪਰ ਮੈਂ ਹੁਣ ਚੁੱਪ ਨਹੀਂ ਬਿੰਦੀ ਮੈਂ ਚੁੱਪ ਨਹੀਂ ਬੈਠਣਾ ਉਹ ਬੰਦੇ ਨੇ ਬੇਰਹਿਮੀ ਦੇ ਨਾਲ ਉਹਨੂੰ ਮਾਰਿਆ ਬੇਰਹਿਮੀ ਦੇ ਨਾਲ ਮਾਰਿਆ ਨਹੀਂ ਸੀ ਬਣਦੀ ਮੀਆਂ ਬੀਬੀ ਦੀ ਨਹੀਂ ਬਣਦੀ ਡਿਵੋਰਸ ਦੇ ਦਿੰਦਾ ਅਲੱਗ ਵੀ ਨਹੀਂ ਸੀ ਰਹਿਣ ਦੇਣਾ ਉਹਨੇ ਕਿਹਾ ਵੀ ਤੂੰ ਮੇਰੇ ਤੇਰੀ ਮੇਰੀ ਨਹੀਂ ਬਣਦੀ ਆਪਾਂ ਲੱਗ ਰਹੇ ਨੇ ਨਹੀਂ ਜੀ ਅਲੱਗ ਵੀ ਨਹੀਂ ਰਹਿਣ ਦੇਣਾ ਕਿਸੇ ਨੂੰ ਕਿਸੇ ਦੀ ਜ਼ਿੰਦਗੀ ਜਾਂ ਮੌਤ ਲੈਣ ਦਾ ਕੋਈ ਹੱਕ ਨਹੀਂ ਹੈਗਾ ਉਹਨੇ ਕਿਉਂ ਮਾਰਿਆ ਬਸ ਸਾਨੂੰ ਇਹ ਸਮਝ ਨਹੀਂ ਆਉਂਦੀ ਜੇ ਹੁਣ ਉਹਨੇ ਮਾਰਿਆ ਨਹੀਂ ਬੇਰਹਿਮੀ ਨਾਲ ਕਤਲ ਕੀਤਾ ਮੇਰੀ ਬਾਹਰਲੀ ਸਰਕਾਰ ਨੂੰ ਵੀ ਇਹ ਪੀਲਾ ਇੱਧਰ ਵੀ ਇਹ ਪੀਲਾ ਮੌਤ ਦੀ ਸਜ਼ਾ ਮੌਤ ਜਿਹੋ ਜਿਹੇ ਦਰਿੰਦਿਆਂ ਨੂੰ ਮੌਤ ਨਹੀਂ ਦਿੱਤੀ ਜਾਊਗੀ ਨਾ ਧੀਆਂ ਪੈਣਾ ਹਰ ਕਿਸੇ ਦੀਆਂ ਹਰ ਕਿਸੇ ਦੀ ਇਦਾਂ ਹੀ ਮਰਨ ਗਈਆਂ ਅੱਜ ਮੇਰੀ ਭੈਣ ਨਾਲ ਹੋਇਆ ਸਾਡੇ ਤੀਨਾਂ ਤੱਕਾਕਾ ਨੂੰ ਤੁਹਾਡੀਆਂ ਨਾਲ ਵੀ ਹੋ ਸਕਦਾ ਜਿਹੜੇ ਲੋਕ ਫੇਸਬੁੱਕ ਤੇ ਕਿਸੇ ਤੇ ਵੀ ਵਟਸਐਪ ਤੇ ਕਮੈਂਟ ਕਰਦੇ ਆ ਮਰ ਗਈ ਗੰਦ ਖਤਮ ਹੋ ਗਿਆ ਕੋਈ ਨਾ ਇਹ ਕਿਸੇ ਨਾ ਕਿਸੇ ਟਾਈਮ ਸਾਡੀ ਜਗ੍ਹਾ ਤੁਸੀਂ ਵੀ ਖੜੇ ਹੋਵੋਗੇ ਜੇ ਇਦਾਂ ਹੀ ਸਾਥ ਦੇਵੋਗੇ ਜੇ ਇਦਾਂ ਹੀ ਬੋਲੋਗੇ ਮੈਨੂੰ ਹੁਣ ਕੋਈ ਡਰ ਨਹੀਂ ਜੀਨੇ ਮੈਨੂੰ ਮਾਰਨਾ ਮੈਨੂੰ ਵੀ ਮਾਰ ਦਿਓ ਜੇ ਕਿਸੇ ਨੂੰ ਦੁੱਖ ਲੱਗਿਆ ਮੇਰੇ ਕੋਲੇ ਖੋਦਾ ਬੂ ਮੈਂ ਕੱਲੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਮੇਰੇ ਪਪਾ ਕੱਲੇ ਨਹੀਂ ਹੁਣ ਅਸੀਂ ਡਰਦੇ ਜੇ ਸਾਡੇ ਸੱਚ ਨੂੰ ਦਬਾਉਂਗੇ ਵੀ ਮੇਰੇ ਕੋਲੋਂ ਜੋ ਹੋਊਗਾ ਮੈਂ ਤਾਂ ਉਹ ਕਰੂੰਗੀ ਕੀ ਮੰਗ ਕਰਦੇ ਹੁਣ ਮੈਂ ਤੇ ਹੀ ਮੰਨ ਕਰਦੀ ਆ ਜੋ ਬੋਲਦਾ ਉਹਨਾਂ ਲੋਕਾਂ ਦੇ ਵੀ ਮੂੰਹ ਤੇ ਚਪੇੜ ਮਾਰੀ ਜਾਵੇ ਜਿੰਨੀ ਦੇਰ ਕਿਸੇ ਦੀ ਜ਼ਿੰਦਗੀ ਬਾਰੇ ਕੋਈ ਸੱਚ ਨਹੀਂ ਪਤਾ ਕਰੇ ਇੱਕ ਹੱਥ ਨਾਲ ਤਾੜੀ ਕਦੇ ਨਹੀਂ ਵੱਜਦੀ ਸਖਤ ਸਜ਼ਾ ਦੀ ਮੰਨ ਕਰਦੇ ਆ ਸਖਤ ਸਜ਼ਾ ਜੀ ਜੇ ਉਹਨੂੰ ਮੈਂ ਤਾਂ ਇਹ ਕਹਣੀ ਆ ਜੋ ਕਾਨੂੰਨਾਂ ਉਹਨੂੰ ਫਾਂਸੀ ਹੋਣੀ ਚਾਹੀਦੀ ਸਾਡੀ ਭੈਣ ਮਾਰੀ ਆ ਸਾਡੀ ਸਾਡੇ ਘਰ ਦੀ ਤੀ ਮਰੀਆ ਉਹਨਾਂ ਦੇ ਘਰ ਦਾ ਵੀ ਪੁੱਤ ਮਰਨਾ ਚਾਹੀਦਾ ਪਤਾ ਲੱਗੂ ਜੋ ਸਾਨੂੰ ਦੁੱਖ ਲੱਗਿਆ ਉਹਦੇ ਮਾਂ ਨੂੰ ਵੀ ਦੁੱਖ ਲੱਗੂ ਇੱਕ ਵਾਰੀ ਸਾਨੂੰ ਫੋਨ ਕਰਕੇ ਨਹੀਂ ਪੁੱਛਿਆ ਸਾਡੀ ਭੈਣ ਨੂੰ ਮਾਰਿਆ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਦਿਖਾਏ ਮਾਨੂੰ ਦਿਖਾਇਆ ਵੀਡੀਓ ਕਾਲ ਤੇ ਕਿ ਉਹਦੇ ਕਾਜੇ ਠੰਡ ਪਾਉਣਾ ਚਾਹੁੰਦਾ ਸੀ ਕਿ ਉਹਨਾਂ ਨੇ ਇਹੀ ਉਹਨੂੰ ਸਿਖਾ ਕੇ ਭੇਜਿਆ ਸੀ ਪਿੱਛੇ ਬੱਚਿਆਂ ਨੂੰ ਵੀ ਸਿਖਾ ਕੇ ਸਾਨੂੰ ਬੁਲਾਉਂਦੇ ਆ ਕਿਉਂ ਬੁਲਾਉਂਦੇ ਨੇ న్యూਸ ਆਉਂਦੀ ਹੈ ਜੇ ਤੁਸੀਂ ਕ੍ਰਾਈਮ ਕੀਤਾ ਤਾਂ న్యూਸ ਆਊਗੀ ਨਾ ਕਰਦੇ ਨਾ ਦਬਾ ਲੈਂਦੇ ਬਹੁਤ ਲੋਕਾਂ ਨਾਲ ਬਹੁਤ ਕੁਝ ੱਲੀ ਜਾਂਦੇ ਆ ਕਿ ਧੀਆਂ ਭੈਣਾਂ ਨਹੀਂ ਕੁਝ ਹੋਈ ਜਾਊਗਾ ਮੰਗ ਕਰਦੇ ਸਰਕਾਰ ਬੋਡੀ ਲੈ ਆ ਕੇ ਹੈਲਪ ਕਰੇ ਉਹ ਜੇ ਦੇਖਿਆ ਨਹੀਂ ਦੇਖਦੇ ਆ ਜੇ ਪਰ ਸਾਡੀ ਸਾਡੇ ਨਾਲ ਕੋਈ ਕੋਈ ਵੀ ਬੱਚੇ ਜਾਂ ਕੋਈ ਨਹੀਂ ਖੜੂ ਅਸੀਂ ਬੋਡੀ ਆਪਣੇ ਕੋਲੇ ਲੈ ਕੇ ਆ ਮੰਗ ਜੇ ਅਸੀਂ ਕਿਸੇ ਦੇ ਕੋਲੇ ਛੱਡਣੀ ਨਹੀਂ ਅਸੀਂ ਕਿਸੇ ਦੇ ਕੋਲੇ ਛੱਡਣੀ ਨਹੀਂ ਉਹਦੇ ਸਾਰੇ ਪਰਿਵਾਰ ਵਾਲਾ ਬੋਡੀ ਤੱਕ ਜਾਵੇ ਮੈਂ ਨਹੀਂ ਚਾਹੁੰਦੀ ਹਾਂ ਬੇਟਾ ਜਾਊਗਾ ਉਹ ਜਾਵੇ ਸਾਨੂੰ ਕੋਈ ਪ੍ਰੋਬਲਮ ਨਹੀਂ ਉਹ ਉਹਨਾਂ ਦਾ ਆਪਣਾ ਬੇਟਾ ਇਸ ਮਾਮਲੇ ਵਿੱਚ ਬੇਸ਼ੱਕ ਕਨੇਡਾ ਪੁਲਿਸ ਨੇ ਆਪਣੀ ਹੀ ਪਤਨੀ ਨੂੰ ਕਤਲ ਕਰਨ ਵਾਲੇ ਜਗਪ੍ਰੀਤ ਸਿੰਘ ਰਾਜੂ ਨੂੰ ਗ੍ਰਿਫਤਾਰ ਕਰ ਲਿਆ ਪਰ ਉਤੇ ਹੀ ਮ੍ਰਿਤਕਾ ਦੀ ਭੈਣ ਰਾਜਵਿੰਦਰ ਕੌਰ ਅਤੇ ਪਿੰਡ ਦੇ ਸਰਪੰਚ ਹਰਬੰਸ ਸਿੰਘ ਮੱਲਾ ਨੇ ਇਸ ਸਬੰਧੀ ਬਣਦੀ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਨਾਲ ਹੀ ਭਾਰਤ ਸਰਕਾਰ ਤੋਂ ਮ੍ਰਿਤਕਾਂ ਦੀ ਦੇਹ ਪੰਡ ਮੱਲਾ ਵਿਕੇ ਲਿਆਉਣ ਦੀ ਮੰਗ ਕੀਤੀ ਹੈ। ਸਾਰੇ ਇਹਨਾਂ ਦੀ ਬੇਟੀ ਉੱਥੇ ਵਿਆਹੀ ਵੀ ਸੀ ਲੁਧਿਆਣੇ ਤੇ ਉਹਦੀ ਬੇਟੀ ਕੈਨੇਡਾ ਚਲੀ ਗਈ ਸੀ ਉਹਨਾਂ ਦੀ ਮਾਂ ਨੂੰ ਬੁਲਾ ਲਿਆ ਸੀ ਕੋਈ ਉਹਨੂੰ ਪ੍ਰੋਬਲਮ ਸੀਗੀ ਹੁਣ 5 ਦਿਨ ਹੋਇਆ ਵੀ ਇਹਨਾਂ ਦੇ ਜਵਾਈ ਗਏ ਸੀ ਉੱਥੇ ਤੇ ਰੱਬ ਜਾਣੇ ਉਹਨਾਂ ਦੇ ਘਰੇ ਕੀ ਹੋਇਆ ਕੀ ਨਹੀਂ ਹੋਇਆ ਤੇ ਉਹਨਾਂ ਨੇ ਜਾ ਕੇ ਇਹਦੀ ਬੇਟੀ ਦਾ ਕਤਲ ਕਰਕੇ ਆਦੀ ਮਾਂ ਨੂੰ ਵੀਡੀਓ ਪਾਤੀ ਜੀ ਵੀ ਆ ਕੋਈ ਕੁਝ ਹੋਇਆ ਹੋਣਾ ਵਾਦਾ ਕਰਕੇ ਗਿਆ ਹੁਣ ਜਮ ਜਮੇ ਮੈਂ ਲ ਵੀ ਕਹਿ ਕੇ ਗਿਆ ਹੁਣ ਜਮੇ ਦੱਸ ਰਹੇ ਆ ਵੀ ਵੀਡੀਓ ਪਾਤੀ ਉੱਥੋਂ ਇਹਨਾਂ ਨੂੰ ਪਤਾ ਲੱਗਿਆ ਪਰ ਇਹ ਜਿਹੜਾ ਗਰੀਬ ਪਰਿਵਾਰ ਆ ਆਦੇ ਮਸਾ ਰੋਜੀ ਰੋਟੀ ਤੋੜਦੇ ਆ ਤੇ ਇਹਨਾਂ ਨੇ ਅਜੇ ਤੱਕ ਅਜਿਹੀ ਤਰਖਾਸ ਵੀ ਦਿੱਤੀ ਨਹੀਂ ਥਾਣੇ ਵੀ ਰਿਪੋਰਟ ਨਹੀਂ ਕੀਤੀ ਪਰ ਇਹਨਾਂ ਨੂੰ ਇੰਨਾ ਕੁ ਟੌਰਚਰ ਕਰ ਰਹੇ ਜਿਵੇਂ ਦਬਾਉਣ ਦੀ ਗੱਲ ਤੁਸੀਂ ਬੋਲੋ ਨਾ ਜਾ ਐ ਕਰੋ ਪਰ ਅਸੀਂ ਕਹਿੰਦੇ ਆ ਵੀ ਸਰਕਾਰਾਂ ਅੱਗੇ ਦੋਨਾਂ ਸਰਕਾਰਾਂ ਅੱਗੇ ਬੇਨਤੀ ਕਰਦੇ ਆ ਵੀ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਜੀ ਤੇ ਉਹ ਦੂਜਿਆਂ ਤਾਂ ਕੁਝ ਨਹੀਂ ਲੱਗਦੀ ਜਿੱਥੇ ਮਾਰਤੀ ਇਹਨਾਂ ਦੀ ਬੇਟੀ ਇਹਨਾਂ ਨੂੰ ਮਿਲਣੀ ਚਾਹੀਦੀ ਆ ਇੱਥੇ ਉਹਨਾਂ ਦਾ ਸ਼ਿਸ਼ਕਾਰ ਕਰਨਾ ਚਾਹੁੰਦੇ ਆ ਠੀਕ ਹੈ ਜੀ ਅਸੀਂ ਤਾਂ ਦੋਨਾਂ ਸਰਕਾਰਾਂ ਨੂੰ ਇਹੀ ਮੰਗ ਕਰਦੇ ਆ ਕੈਨੇਡਾ ਸਰਕਾਰ ਦੱਸ ਦਿੱਤਾ ਜਾਵੇ ਜੀ ਜਿਹੜਾ ਵੀ ਉਹਨਾਂ ਨਾਲ ਤੱਕਾਇਆ ਹੋਈ ਉਹਦੀ ਬੰਦੀ ਕਾਬੇ ਦੀ ਹਾਂ ਜਿਹੜਾ ਤੱਕਾ ਕੀਤਾ ਇਹ ਨਾ ਸਾਰਿਆਂ ਨੂੰ ਪਤਾ ਵੀ ਹੁਣ ਆਪਾਂ ਨੂੰ ਫੇਸਬੁੱਕ ਤੇ ਵੀ ਆਪਾਂ ਦੇਖਦੇ ਆ ਵੀ ਜਿਹੜੀ ਉਹ ਜਵਾਨ ਸੀਗੀ ਮਾਰਤੀ ਉਹ ਕੀ ਜਿਹਦੀ ਜਰੀ ਉਹਨੂੰ ਪਤਾਗਾ ਹੁਣ ਜਿਹੜੇ ਕਮੈਂਟ ਕਰਦੇ ਆ ਤੇ ਉਹ ਤਾਂ ਗਲਤ ਕਰਦੇ ਆ ਨਾ ਇਹਨਾਂ ਦੀ ਹਮਦਰਦੀ ਤਾਂ ਕੋਈ ਨਹੀਂ ਸੁਣਦਾ ਹਲੇ ਤੱਕ ਇਹਨਾਂ ਨੇ ਉਹਨਾਂ ਦੇ ਸਾਰੇ ਪਰਿਵਾਰ ਤੇ ਕੋਈ ਬਲੇਮ ਨਹੀਂ ਲਾਇਆ ਉੱਥੇ ਰਿਪੋਰਟ ਵੀ ਨਹੀਂ ਦਿੱਤੀ ਪਰ ਇਹ ਹੁਣ ਕਹਿ ਰਹੇ ਆ ਵੀ ਹੁਣ ਅਸੀਂ ਕਰਾਂਗੇ ਜੀ ਠੀਕ ਜੁਗਰਾਉ ਤੋਂ ਹੇਮਰਾਜ ਬੱਬਰਦੀ ਰਿਪੋਰਟ